ਕੱਲ ਮਿਤੀ 22 6 2025 ਦੇਰ ਰਾਤ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਇਆ ਸੀ ਜਿਸ ਵਿੱਚ ਇੱਕ ਵਿਅਕਤੀ ਨਸ਼ੇ ਦੇ ਹਾਲਾਤ ਵਿੱਚ ਮਗਬੂਲਪੁਰਾ ਦੇ ਇਲਾਕੇ ਵਿੱਚ ਘੁੰਮਦਾ ਨਜ਼ਰ ਆਇਆ ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਸਐਚਓ ਮਗਬੂਲਪੁਰਾ ਵੱਲੋਂ ਰੇਡ ਕੀਤਾ ਗਿਆ ਅਤੇ ਇਸ ਵਿਅਕਤੀ ਨੂੰ ਅਪਰੇਸ਼ਨ ਕੀਤਾ ਗਿਆ ਇਸ ਨੇ ਆਪਣਾ ਨਾਮ ਸ਼ਿਵਚਰਨ ਸਿੰਘ ਵਾਸੀ ਸੁਤਾਨਵਿੰਦ ਰੋਡ ਅੰਮ੍ਰਿਤਸਰ ਦੱਸਿਆ ਇਸ ਨੇ ਇਹ ਵੀ ਦੱਸਿਆ ਕਿ ਦੇਰ ਰਾਤ ਇਹ ਜਦੋਂ ਪਾਰਟੀ ਮਨਾ ਕੇ ਆਪਣੇ ਦੋਸਤ ਦੇ ਘਰੋਂ ਆ ਰਿਹਾ ਸੀ ਇਿੱਥੇ ਉਸਨੇ ਸ਼ਰਾਬ ਦਾ ਜ਼ਿਆਦਾ ਸੇਵਨ ਕੀਤਾ ਹੋਇਆ ਸੀ ਤੇ ਜਦੋਂ ਉਹ ਆਪਣੇ ਘਰ ਨੂੰ ਲੋਟ ਰਿਹਾ ਸੀ ਤੇ ਕਿਸੇ ਅਣਜਾਣ ਵਿਅਕਤੀ ਵੱਲੋਂ ਉਸ ਦਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਲਿੰਕ ਕਰ ਦਿੱਤਾ ਗਿਆ। ਇਸ ਨੂੰ ਕਨਫਰਮ ਕਰਨ ਵਾਸਤੇ ਐਸਐਚਓ ਮਹੂਬੂਰਾ ਦੀ ਟੀਮ ਵੱਲੋਂ ਇਸ ਦਾ ਡਾਕਟਰੀ ਮੁਲਾਜ਼ਾ ਕਰਾਇਆ ਗਿਆ ਜਿਸ ਵਿੱਚ ਡਾਕਟਰ ਸਾਹਿਬ ਦੀ ਜਿਹੜੀ ਰਿਪੋਰਟ ਆਈ ਸੀ ਉਸ ਵਿੱਚ ਦਰਸਾਇਆ ਗਿਆ ਕਿ ਇਸ ਦੇ ਬਲੱਡ ਵਿੱਚ ਕੇਵਲ ਤੇ ਕੇਵਲ ਐਲਕੋਹਲ ਦਾ ਕੰਟੈਂਟ ਹੀ ਪਾਇਆ ਗਿਆ ਹੈ। ਤੇ ਜਿਸ ਤੇ ਕਾਰਵਾਈ ਕਰਦੇ ਹੋਏ 1728 ਬੀਐਨਐਸਐਸ ਦੇ ਆ ਦਿਨ ਇਸ ਨੂੰ ਗੁੱਪਟ ਕੀਤਾ ਗਿਆ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਆ ਕਿ ਜਿਹੜੀ ਸਾਡੇ ਪੰਜਾਬ ਸਰਕਾਰ ਦੀ ਮਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ ਕਿਸ ਨੂੰ ਪ੍ਰਭਾਵਿਤ ਕਰਨ ਵਾਸਤੇ ਇਸ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਸ ਵੀਡੀਓ ਨੂੰ ਅਪਲੋਡ ਕੀਤਾ ਗਿਆ ਤਾਂ ਕਿ ਇਹ ਜਿਹੜੀ ਮੁਹਿੰਮ ਹੈ ਇਸ ਨੂੰ ਜਿਹੜਾ ਹੈ ਲੋਕਾਂ ਨੂੰ ਇਹਦੇ ਅਗੇਂਸਟ ਕੀਤਾ ਜਾਵੇ ਤੇ ਮੈਂ ਆਪ ਜੀ ਨੂੰ ਇਹ ਬੇਨਤੀ ਕਰਨਾ ਚਾਹਵਾਇਆ ਕਿ ਜਦੋਂ ਵੀ ਇਦਾਂ ਦੀ ਕੋਈ ਵੀਡੀਓ ਅਪਲੋਡ ਹੁੰਦੀ ਆ ਉਹਦੇ ਫੈਕਟਸ ਨੂੰ ਚੰਗੀ ਤਰ੍ਹਾਂ ਜਾਣਿਆ ਜਾਵੇ ਤਾਂ ਹੀ ਉਸ ਤੋਂ ਬਾਅਦ ਉਸਤੇ ਕਮੈਂਟ ਕੀਤਾ ਜਾਵੇ